ਨੌਜਵਾਨ ਮੁੰਡੇ ਦੀ ਹੋਈ ਮੌਤ, ਗੁਆਂਢੀਆਂ ਨੇ ਅਰਥੀ ਉੱਪਰੋਂ ਨੋਟ ਸਿੱਟ ਕੇ ਮਨਾਈ ਖੁਸ਼ੀ। ਅਕਸਰ ਹੀ ਕਿਹਾ ਜਾਂਦਾ ਹੈ ਕਿ ਦੁਸ਼ਮਣ ਮਰੇ ਦੀ ਖੁਸ਼ੀ ਨਾ ਮਨਾਈਏ, ਸੱਜਣ ਵੀ ਮਰ ਜਾਣਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਅਰਥੀ ਉੱਪਰੋਂ ਕੁਝ ਲੋਕ ਕੋਠੇ ਤੇ ਖੜੇ ਪੈਸੇ ਸੁੱਟ ਰਹੇ ਨੇ। ਦਰਅਸਲ ਜਿਸ ਘਰ ਵਿੱਚ ਮੌਤ ਹੋਈ ਏ ਤੇ ਜੋ ਵਿਅਕਤੀ ਕੋਠੇ ਤੇ ਚੜ੍ਹ ਕੇ ਨੋਟ ਸੁੱਟ ਰਹੇ ਨੇ, ਇਹ ਆਪਸ ਵਿੱਚ ਗੁਆਂਢੀ ਨੇ ਅਤੇ ਕਿਸੇ ਗੱਲ ਨੂੰ ਲੈ ਕੇ ਲੰਮੇ ਸਮੇਂ ਤੋਂ ਇਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ ਅਤੇ ਕਈ ਵਾਰ ਗੱਲ ਥਾਣੇ ਵੀ ਪਹੁੰਚੀ। ਪਰ ਕੁਝ ਸਮਾਂ ਪਹਿਲਾਂ ਇੱਕ ਗੁਆਂਢੀ ਦੇ ਨੌਜਵਾਨ ਮੁੰਡੇ ਦੀ ਬਿਮਾਰੀ ਦੇ ਚੱਲਦਿਆਂ ਮੌਤ ਹੋ ਗਈ ਅਤੇ ਜਿਸ ਦਿਨ ਇਸ ਨੌਜਵਾਨ ਦੀ ਮੌਤ ਹੋਈ ਤਾਂ ਦੂਸਰੇ ਗੁਆਂਢੀ ਬਹੁਤ ਹੀ ਜ਼ਿਆਦਾ ਖੁਸ਼ ਹੋਏ ਅਤੇ ਜਦੋਂ ਉਸ ਦੀ ਅਰਥੀ ਨੂੰ ਘਰ ਤੋਂ ਬਾਹਰ ਕੱਢਿਆ ਜਾ ਰਿਹਾ ਸੀ ਤਾਂ ਨਾਲ ਦੇ ਗੁਆਂਢੀ ਆਪਣੀ ਛੱਤ ਉੱਪਰ ਖੜ੍ਹ ਕੇ ਅਰਥੀ ਉੱਪਰੋਂ ਨੋਟ ਸਿੱਟ ਕੇ ਬਹੁਤ ਹੀ ਖੁਸ਼ ਹੋ ਕੇ ਨੱਚ ਰਹੇ ਸੀ, ਜਿਸ ਨੂੰ ਦੇਖ ਕੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਅਜਿਹਾ ਨਾ ਕਰਨ ਲਈ ਕਿਹਾ, ਪਰ ਉਹਨਾਂ ਨੇ ਕਿਸੇ ਦੀ ਨਹੀਂ ਸੁਣੀ। ਸੋ ਗੁੱਸੇ ਗਿਲੇ ਤਾਂ ਹੁੰਦੇ ਰਹਿੰਦੇ ਨੇ, ਪਰ ਕੀ ਕਿਸੇ ਦੇ ਮਰਨ ਤੇ ਇਹੋ ਜਿਹੀ ਕਰਤੂਤ ਕਰਨੀ ਚਾਹੀਦੀ ਏ? ਕਿਉਂਕਿ ਮੌਤ ਤਾਂ ਇੱਕ ਸੱਚਾਈ ਹੈ, ਅੱਜ ਇਸ ਘਰੇ ਤੇ ਕੱਲ ਨੂੰ ਉਸ ਘਰੇ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।